ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਬਹੁਤ ਵੱਡੀ ਜੌਬ ਅਪਡੇਟ ਲੈ ਕੇ ਆ ਚੁੱਕੇ ਹਾਂ, ਜਿਸ ਦੇ ਵਿੱਚ ਕਿ ਐਮ ਟੀ ਐਸ ਦੀਆਂ ਅਠਤਾਲੀ ਸੌ ਸਤਾਸੀ ਵੈਕੈਂਸੀਆਂ ਅਤੇ ਹਵਲਦਾਰ ਦੀਆਂ ਚੌਂਤੀ ਸੌ ਉਨਤਾਲੀ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ। ਟੋਟਲ ਅੱਠ ਹਜ਼ਾਰ ਪਲੱਸ ਵੈਕੈਂਸੀਆਂ ਦੀ ਇਹਦੇ ਵਿੱਚ ਅਨਾਉਂਸਮੈਂਟ ਹੋ ਚੁੱਕੀ ਹੈ, ਜੋ ਕਿ ਐਸ ਐਸ ਸੀ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ। ਇਸ ਬਾਰੇ ਆਪਾਂ ਇਸ ਵੀਡੀਓ 'ਚ ਡਿਟੇਲ 'ਚ ਗੱਲ ਕਰਾਂਗੇ, ਇਸ ਕਰਕੇ ਵੀਡੀਓ ਤੇ ਲਾਸਟ ਤੱਕ ਤੁਸੀਂ ਜ਼ਰੂਰ ਬਣੇ ਰਹੋ ਤਾਂ ਕਿ ਕੋਈ ਵੀ ਪੁਆਇੰਟ ਜੋ ਨੋਟੀਫਿਕੇਸ਼ਨ ਦੇ ਵਿੱਚ ਉਹ ਤੁਹਾਡੇ ਤੋਂ ਮਿਸ ਨਾ ਹੋਵੇ। ਤੇ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਇਹ ਜੋ ਜੋਬ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਐਸ ਐਸ ਸੀ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ, ਜਿਸ ਦੀ ਕਿ ਆਨਲਾਈਨ ਅਪਲਾਈ ਸਤਾਈ ਜੂਨ ਤੋਂ ਸਟਾਰਟ ਹੋ ਚੁੱਕੀ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ ਇਕੱਤੀ ਜੁਲਾਈ ਲਾਸਟ ਡੇਟ ਅਪਲਾਈ ਕਰਨ ਦੀ ਹੈ ਜੀ, ਤੇ ਫੀਸ ਭਰਨ ਦੀ ਲਾਸਟ ਡੇਟ ਇੱਕ ਅਗਸਤ ਇਸ ਵਿੱਚ ਦਿੱਤੀ ਗਈ ਹੈ। ਇਹਦਾ ਜੋ ਪੇਪਰ ਹੋਣ ਵਾਲਾ ਪੇਪਰ, ਕੰਪਿਊਟਰ ਬੇਸਡ ਟੈਸਟ ਜੋ ਹੈ, ਅਕਤੂਬਰ ਅਤੇ ਨਵੰਬਰ ਦੇ ਵਿੱਚ ਇਸ ਦਾ ਹੋ ਜਾਣਾ। ਇਸ ਲਈ ਤੁਸੀਂ ਆਪਣੀ ਤਿਆਰੀ ਇਸ ਦੇ ਨਾਲ ਨਾਲ ਜ਼ਰੂਰ ਕਰਦੇ ਰਹੋ। ਵੈਕੈਂਸੀਆਂ ਦੀ ਆਪਾਂ ਗੱਲ ਦੱਸ ਦਿੱਤੀ ਹੈ ਜੀ, ਟੋਟਲ ਅੱਠ ਹਜ਼ਾਰ ਪਲੱਸ ਵੈਕੈਂਸੀਆਂ ਇਸ ਵਿੱਚ ਅਨਾਉਂਸਮੈਂਟ ਕੀਤੀਆਂ ਗਈਆਂ। ਏਜ ਲਿਮਟ ਦੀ ਗੱਲ ਕਰੀਏ, ਜੋ ਏਜ ਲਿਮਟ ਹੈ ਜੀ, ਇੱਕ ਅਗਸਤ ਦੋ ਹਜ਼ਾਰ ਚੌਵੀ ਤੱਕ ਤੁਸੀਂ ਜੇ ਤੁਸੀਂ ਐਮ ਟੀ ਐਸ ਦੇ ਵਿੱਚ ਆ ਰਹੇ ਹੋ ਤਾਂ ਅਠਾਰਾਂ ਤੋਂ ਪੱਚੀ ਸਾਲ ਦੀ ਏਜ ਲਿਮਟ, ਯਾਨੀ ਕਿ ਦੋ ਅੱਠ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਇੱਕ ਅੱਠ ਦੋ ਹਜ਼ਾਰ ਛੇ ਵਾਲੇ ਕੈਂਡੀਡੇਟਸ ਇਸ ਨੂੰ ਅਪਲਾਈ ਕਰ ਸਕਦੇ ਆ। ਹਵਲਦਾਰ ਦੇ ਵਿੱਚ ਅਠਾਰਾਂ ਤੋਂ ਸਤਾਈ ਸਾਲ ਦੀ ਏਜ ਲਿਮਟ ਹੈ ਜੀ, ਦੋ ਅੱਠ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਇੱਕ ਅੱਠ ਦੋ ਹਜ਼ਾਰ ਛੇ ਤੱਕ ਦੇ ਇਸ ਦੇ ਵਿੱਚ ਅਪਲਾਈ ਕਰ ਸਕਦੇ ਆ। ਬਾਕੀ ਏਜ ਰਿਲੈਕਸੇਸ਼ਨ ਜੋ ਹੈ, ਗੌਰਮੈਂਟ ਰੂਲ ਦੇ ਹਿਸਾਬ ਨਾਲ ਤੁਹਾਨੂੰ ਇਸ ਵਿੱਚ ਮਿਲਣ ਵਾਲੀ ਹੈ। ਅੱਗੇ ਗੱਲ ਕਰਾਂਗੇ ਜੀ ਆਪਾਂ ਐਜੂਕੇਸ਼ਨ ਕੁਆਲੀਫਿਕੇਸ਼ਨ ਬਾਰੇ। ਐਜੂਕੇਸ਼ਨ ਕੁਆਲੀਫਿਕੇਸ਼ਨ ਇਸ ਵਿੱਚ ਜੋ ਤੁਹਾਡੇ ਕੋਲੇ ਡਿਗਰੀ, ਸੌਰੀ, ਐਜੂਕੇਸ਼ਨ ਕੁਆਲੀਫਿਕੇਸ਼ਨ ਜੋ ਆ ਤੁਹਾਡੀ ਇੱਕ ਅੱਠ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲੇ ਸਰਟੀਫਿਕੇਟ ਤੁਹਾਡੇ ਕੋਲੇ ਹੋਣਾ ਚਾਹੀਦਾ, ਜੋ ਕਿ ਤੁਸੀਂ ਇਸ ਵਿੱਚ ਮੈਟ੍ਰਿਕ ਪਾਸ ਹੋਣੇ ਚਾਹੀਦੇ। ਤੁਸੀਂ ਦਸਵੀਂ ਪਾਸ ਵਾਲੇ ਕੈਂਡੀਡੇਟਸ ਵਾਸਤੇ ਬਹੁਤ ਵਧੀਆ ਮੌਕਾ ਜੀ, ਬੰਪਰ ਭਰਤੀ। ਦਸਵੀਂ ਪਾਸ ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ। ਜਿਨ੍ਹਾਂ ਕੈਂਡੀਡੇਟਸ ਨੇ ਹੁਣ ਦਸਵੀਂ ਪਾਸ ਕੀਤੀ ਹੈ ਜਾਂ ਪਹਿਲਾਂ ਕਰ ਚੁੱਕੇ ਆ ਅਤੇ ਪੇਪਰ ਦੀ ਤਿਆਰੀਆਂ ਕਰ ਰਹੇ ਆ, ਉਹ ਪੋਸਟਾਂ ਦੀ ਵੈਕੈਂਸੀਆਂ ਦੀ ਇੰਤਜ਼ਾਰ ਕਰ ਰਹੇ ਸੀ, ਉਹਨਾਂ ਵਾਸਤੇ ਬਹੁਤ ਵਧੀਆ ਮੌਕਾ, ਇਸ ਨੂੰ ਅਪਲਾਈ ਜ਼ਰੂਰ ਕਰਿਓ।
ਤੇ ਆਪਣਾ ਜੋਬ ਇਸ ਵਿੱਚ ਪੱਕੀ ਕਰਿਓ। ਐਪਲੀਕੇਸ਼ਨ ਫੀਸ ਇਸ ਵਿੱਚ ਜੀ ਰਹਿਣ ਵਾਲੀ ਹੈ ਸੌ ਰੁਪਈਆ ਐਪਲੀਕੇਸ਼ਨ ਫੀਸ ਹੈ। ਵੂਮਨ ਤੇ S C S T candidates ਦੀ ਇਸ ਵਿੱਚ ਕੋਈ ਵੀ ਫੀਸ ਨਹੀਂ ਰਹਿਣ ਵਾਲੀ। ਐਕਸ ਸਰਵਿਸਮੈਨ, ਪੀ ਡਬਲਯੂ ਡੀ ਦੀ ਵੀ ਕੋਈ ਵੀ ਫੀਸ ਇਸ ਵਿੱਚ ਨਹੀਂ ਲੱਗਣ ਵਾਲੀ। ਸਿਰਫ ਜਨਰਲ, ਈ ਡਬਲਯੂ ਐਸ ਦੀ ਹੀ ਤੇ ਓ ਬੀ ਸੀ ਦੀ ਇਸ ਵਿੱਚ ਫੀਸ ਸੌ ਰੁਪਈਆ ਜੋ ਹੈ ਲੱਗਣ ਵਾਲੀ ਹੈ। ਔਨਲਾਈਨ ਪੇਮੈਂਟ ਹੋਣ ਵਾਲੀ ਹੈ ਜੀ ਇਸ ਵਿੱਚ। ਸੌ ਰੁਪਈਆ ਜੋ ਫੀਸ ਕਰੋਗੇ ਤੁਸੀਂ, ਇੱਕ ਅਗਸਤ ਤੋਂ ਪਹਿਲਾਂ ਪਹਿਲਾਂ ਫੀਸ ਭਰ ਕੇ ਤੁਸੀਂ ਇਸ ਵਿੱਚ ਕਰ ਦੇਣਾ। ਅਤੇ ਜੋ ਐਗਜ਼ਾਮੀਨੇਸ਼ਨ ਸੈਂਟਰ ਰਹਿਣ ਵਾਲਾ ਜੀ, ਐਗਜ਼ਾਮੀਨੇਸ਼ਨ ਸੈਂਟਰ ਬਣਨ ਵਾਲੇ ਜੀ ਚੰਡੀਗੜ੍ਹ, ਮੋਹਾਲੀ, ਅੰਮ੍ਰਿਤਸਰ, ਬਠਿੰਡਾ, ਪਟਿਆਲਾ ਅਤੇ ਜਲੰਧਰ ਵਿਖੇ ਤੁਹਾਡੇ ਜੋ ਹੈ ਪਹਿਲਾਂ ਜੋ ਪੇਪਰ ਹੈ ਉਸ ਇਸ ਜਗ੍ਹਾ, ਇਹਨਾਂ ਜਗ੍ਹਾ 'ਤੇ ਤੁਹਾਡਾ ਜੋ ਹੈ ਪੇਪਰ ਰਹਿਣ ਵਾਲਾ ਹੈ। ਅਤੇ ਇਹ ਪੇਪਰ ਜੋ ਹੈ ਤੁਹਾਨੂੰ ਤਿੰਨ ਲੈਂਗੁਏਜ ਦੇ ਵਿੱਚ ਆਊਗਾ ਜੀ, ਪੰਜਾਬੀ, ਹਿੰਦੀ ਅਤੇ ਇੰਗਲਿਸ਼। ਤੁਸੀਂ ਜਦੋਂ ਆਪਣਾ ਫੋਰਮ ਭਰੋਗੇ, ਉਸ ਦੇ ਵਿੱਚ ਸਿਲੈਕਸ਼ਨ ਦੇਣੀ ਹੈ, ਤੁਸੀਂ ਪੇਪਰ ਕਿਸ ਲੈਂਗੁਏਜ ਵਿੱਚ ਦੇਣਾ ਚਾਹੁੰਦੇ ਹੋ। ਤਾਂ ਉਸ ਦੇ ਵਿੱਚ ਅਗਰ ਤੁਸੀਂ ਪੰਜਾਬੀ ਭਰੋਗੇ ਤਾਂ ਤੁਹਾਨੂੰ ਪੰਜਾਬੀ ਦੇ ਵਿੱਚ ਲੈਂਗੁਏਜ ਵਿੱਚ ਆਊਗਾ, ਜੇ ਇੰਗਲਿਸ਼ ਭਰੋਗੇ ਤਾਂ ਇੰਗਲਿਸ਼ ਦੇ ਵਿੱਚ ਤੁਹਾਨੂੰ ਪੇਪਰ ਆਊਗਾ। ਇਸ ਕਰਕੇ ਇਹ ਵੀ ਬਹੁਤ ਵਧੀਆ ਮੌਕਾ ਪੰਜਾਬ ਵਾਲੇ ਕੈਂਡੀਡੇਟਸ ਵਾਸਤੇ ਕਿ ਪੰਜਾਬ ਵਿੱਚ ਪੰਜਾਬੀ ਦੇ ਵਿੱਚ ਤੁਸੀਂ ਪੇਪਰ ਦੇਣਾ ਚਾਹੁੰਦੇ ਤਾਂ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਪੇਪਰ ਮਿਲਣ ਵਾਲਾ। ਇਸ ਦੇ ਵਿੱਚ ਪੇਪਰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਜੀ। ਪਹਿਲੇ ਸੈਸ਼ਨ ਦੇ ਵਿੱਚ ਤੁਹਾਨੂੰ ਮੈਥ ਦੇ ਰੀਜ਼ਨਿੰਗ ਦਾ ਪੇਪਰ ਹੋਣਾ ਪੰਤਾਲੀ ਮਿੰਟਾਂ ਦਾ ਅਤੇ ਦੂਜਾ ਜੀ ਕੇ ਅਤੇ ਇੰਗਲਿਸ਼ ਦਾ ਜੋ ਟੈਸਟ ਹੋਣਾ ਉਹ ਵੀ ਪੰਤਾਲੀ ਮਿੰਟਾਂ ਦਾ। ਦੋ ਟੈਸਟ, ਦੋ ਸੀ ਬੀ ਟੀ ਟੈਸਟ ਹੋਣੇ ਆ। ਉਸ ਤੋਂ ਬਾਅਦ ਤੁਹਾਡਾ ਜੋ ਕੈਂਡੀਡੇਟਸ ਹਵਲਦਾਰ ਵਾਸਤੇ ਅਪਲਾਈ ਕਰ ਰਹੇ ਹੈ, ਉਹਨਾਂ ਵਾਸਤੇ ਜੀ ਜੋ ਹੈ ਫਿਜ਼ੀਕਲ ਟੈਸਟ ਹੋਣਾ। ਫਿਜ਼ੀਕਲ ਟੈਸਟ ਵਿੱਚ ਉਹਨਾਂ ਦੀ ਵਾਕ ਜੋ ਹੋਣੀ ਹੈ ਸੋਲਾਂ ਸੌ ਮੀਟਰ ਪੰਦਰਾਂ ਮਿੰਟ ਦੇ ਵਿੱਚ ਪੂਰੀ ਕਰਨੀ ਹੈ ਮੇਲ ਕੈਂਡੀਡੇਟਸ ਨੇ। ਫੀਮੇਲ ਵਾਸਤੇ ਇੱਕ ਕਿਲੋਮੀਟਰ ਜੋ ਵੀਹ ਮਿੰਟਾਂ ਦੇ ਵਿੱਚ ਵਾਕ ਪੂਰੀ ਕਰਨੀ ਹੈ, ਮਤਲਬ ਪੈਦਲ ਚੱਲ ਕੇ ਇਹ ਤੁਸੀਂ ਦੌੜ ਪੂਰੀ ਕਰਨੀ ਹੈ। ਹਾਈਟ ਇਸ ਵਿੱਚ ਜੀ ਮੇਲ ਕੈਂਡੀਡੇਟਸ ਦੀ ਇੱਕ ਸੌ ਸਤਵੰਜਾ ਪੁਆਇੰਟ ਪੰਜ ਸੈਂਟੀਮੀਟਰ, ਚੈਸਟ ਇਕਿਆਸੀ ਸੈਂਟੀਮੀਟਰ ਫੁਲਾ ਕੇ ਤੇ ਬਿਨਾਂ ਫੁਲਾਏ ਅਤੇ ਪੰਜ ਸੈਂਟੀਮੀਟਰ ਫੁਲਾ ਕੇ ਉਹਨਾਂ ਦੀ ਚੈਸਟ ਮੇਲ ਕੈਂਡੀਡੇਟਸ ਦੀ ਹੋਣੀ ਚਾਹੀਦੀ ਹੈ। ਫੀਮੇਲ ਕੈਂਡੀਡੇਟਸ ਵਾਸਤੇ ਜੀ ਇੱਕ ਸੌ ਬਵੰਜਾ ਸੈਂਟੀਮੀਟਰ ਏਜ ਰੱਖੀ ਗਈ ਹੈ ਅਤੇ ਅਠਤਾਲੀ ਕਿਲੋ weight ਜੋ ਹੈ ਕੈਂਡੀ ਉਸਦਾ ਕੈਂਡੀਡੇਟ ਦਾ ਹੋਣਾ ਚਾਹੀਦਾ। ਇਹ ਸੀਗੀ ਜੀ ਅੱਜ ਦੀ ਜੋ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।